ਐਕਸੀਡੈਂਟ ਭਾਜੀ ਜਿਹੜੇ ਹੁੰਦੇ ਨੇ, ਕਿਉਂਕਿ ਤੁਸੀਂ ਇਸ ਲਾਈਨ 'ਚ ਪੁਰਾਣੇ ਹੋ, ਉਹਦੇ ਪਿੱਛੇ ਇਟਲੀ 'ਚ ਜਿਹੜੇ ਪਿੱਛੇ ਕਰਕੇ ਬਲਾਸਟ ਹੋਇਆ ਸੀ, ਜਿਹੜਾ ਟਰੱਕ ਖਤਰਨਾਕ ਸਮਾਨ ਲੈ ਕੇ ਜਾ ਰਿਹਾ ਸੀ, ਉਸ ਤੋਂ ਬਾਅਦ ਸਵਾਲਾਂ 'ਚ ਵੀ ਤਬਦੀਲੀ ਆਈ ਸੀਗੀ, ਨਵੇਂ ਸਵਾਲ ਐਡ ਕੀਤੇ ਸੀਗੇ।
ਜੀ। ਹਾਂਜੀ ਜੀ।
ਤੁਸੀਂ ਐਕਸੀਡੈਂਟ ਨੂੰ ਕਿੱਦਾਂ ਦੇਖਦੇ ਹੋ, ਕਿਹਦੀ ਲਾਪਰਵਾਹੀ ਹੈ ਮਤਲਬ ਜ਼ਿਆਦਾ?
ਦੇਖੋ ਜੀ, ਇਹਦੇ 'ਚ ਸਾਡੀ ਲਾਪਰਵਾਹੀ ਹੁੰਦੀ ਹੈ। ਓਕੇ ਜੀ।
ਤੁਸੀਂ ਇੱਥੇ ਜੰਪਲ ਨਹੀਂ ਹੈਗੇ, ਤੁਸੀਂ ਹੁਣ ਟਰੱਕਿੰਗ ਲਾਈਨ 'ਚੋਂ, ਤੁਹਾਨੂੰ ਰੇਸਿਜ਼ਮ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰ? ਤੁਸੀਂ ਕਿਸੇ ਐਸੇ ਅਜ਼ੰਦੇ 'ਚ ਜਾਓ ਜਿੱਥੇ ਕੋਈ ਇਟਾਲੀਅਨ ਹੋਏ ਤਾਂ ਤੁਹਾਨੂੰ ਵੇਖ ਕੇ ਨੱਕ ਚਾੜੇ ਵੀ ਇਹ ਇੰਡੀਅਨ ਟਰੱਕ ਚਲਾ ਕੇ ਆ ਰਿਹਾ ਸਾਡੀ ਕੰਪਨੀ 'ਚ ਜਾਂ ਸਾਡੇ ਤੋਂ ਉੱਪਰ ਜਾ ਰਹੇ ਨੇ, ਇਦਾਂ ਦਾ ਕੁਛ? ਅੱਛਾ, ਜਿਹੜੇ ਜਿਹੜੇ ਰਾਤ ਦਾ ਕੰਮ ਕਰਦੇ ਨੇ, ਨੋਤੂਰਨੋ ਲਾਉਂਦੇ ਨੇ, ਉਹਨਾਂ ਦੇ ਕੈਸ਼ 'ਚ ਫਰਕ ਹੈ?
ਔਰ ਪੈਸੇ ਵੀ ਜ਼ਿਆਦਾ ਬਣਦੇ ਆ। ਹਾਂਜੀ, ਬਿਲਕੁਲ ਫਰਕ ਹੈ ਜੀ ਉਹਦਾ, ਸਾਡੇ ਨਾਲੋਂ ਤੋਂ 700-800 ਜ਼ਿਆਦਾ ਲੈਣ ਡਏ ਆ।
ਕਿਉਂਕਿ ਕਈ ਨਾ ਟਰੱਕਿੰਗ ਲਾਈਨ 'ਚ ਇਸ ਕਰਕੇ ਨਹੀਂ ਜਾਂਦੇ ਵੀ ਸ਼ਾਇਦ ਸਾਨੂੰ 20-20 ਦਿਨ, 15 ਦਿਨ ਘਰ ਮੁੜ ਕੇ ਨਹੀਂ ਆਉਣਾ।
ਔਰ ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਗਾ। ਮੈਂ ਤਾਂ ਜੁਰਨਾਤੇ ਦਾ ਹੀ ਕੰਮ ਕਰਦਾ ਜਿਹੜਾ ਦਿਨੇ ਦਿਨੇ, ਮਤਲਬ ਦਿਨੇ ਦਿਨੇ ਹੀ ਜਾਂਦਾ ਜੀ।
ਜੁਰਨਾਤਾ ਮਤਲਬ ਕੀ ਹੁੰਦਾ ਜੀ?
ਸਵੇਰ ਨੂੰ ਤੜਕੇ ਨਿਕਲ ਜੀਦਾ ਜੀ ਆਪਾਂ ਅਤੇ ਸ਼ਾਮਾਂ ਨੂੰ।
ਇਹ ਤੁਹਾਡੀ ਮਰਜ਼ੀ ਆ ਕਿ ਤੁਹਾਨੂੰ ਕੰਪਨੀ ਦੱਸਦੀ ਆ ਵੀ ਤੁਸੀਂ ਵਾਪਸ ਆਉਣਾ ਸ਼ਾਮ ਨੂੰ?
ਨਹੀਂ ਜੀ, ਮੈਂ ਕੰਮ ਹੀ ਉਹ ਚੂਜ਼ ਕੀਤਾ ਜੀ ਜਿਹੜਾ ਸ਼ਾਮ ਨੂੰ ਘਰ ਆ ਜਾਈਏ।
ਆਪਸ਼ਨ ਹੈਗੇ ਨੇ ਇਸਦੇ?
ਆਪਸ਼ਨ ਹੈਗੀਆਂ, ਬਿਲਕੁਲ ਹੈਗੀਆਂ ਜੀ ਆਪਸ਼ਨ।
ਤੇ ਜੇ ਕੋਈ ਮਤਲਬ ਕਿਆ ਇਟਲੀ 'ਚ ਇੱਕ ਅੱਛੇ ਭਵਿੱਖ ਦੀ, ਫਿਊਚਰ ਦੀ ਉਮੀਦ ਰੱਖੀ ਜਾ ਸਕਦੀ ਇਸ ਖਿੱਤੇ ਵਿੱਚ?
ਤੁਸੀਂ ਬਿਲਕੁਲ ਇੱਕ ਫੈਕਟਰੀ 'ਚ ਨੋਰਮਲ ਬੰਦਾ ਕੰਮ ਕਰ ਰਿਹਾ, ਉਹ 1400 ਜਾਂ 1500 ਰੁਪਈਆ ਲੈਂਦਾ ਹੋਊਗਾ, ਠੀਕ ਹੈ ਜੀ।
ਜੀ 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 ਜੀ।
ਅਤੇ ਟਰੱਕਾਂ ਵਾਲੇ ਮਹਾਰਾਜ ਦੀ ਕਿਰਪਾ ਨਾਲ 2300, 2500, 3000, ਕੋਈ 3200 'ਤੇ ਵੀ ਜਾਂਦਾ। ਕੰਪਨੀ ਜਿਹਨਾਂ ਨੂੰ
ਇੱਕ ਕੰਪਨੀ ਚਲਾਉਣ ਲਈ ਮਤਲਬ ਸਾਰਿਆਂ ਨਾਲੋਂ ਪਹਿਲਾਂ ਕੀ ਜ਼ਰੂਰੀ ਹੈ? ਜੇ ਤੁਸੀਂ ਧੱਕਾ ਕਰਦੇ ਹੋ, ਮਾੜਾ ਮੋਟਾ ਵੱਧ ਟਾਈਮ ਲਾਉਂਦੇ ਹੋ, ਕਦੀ ਇਹਦਾ ਖਮਿਆਜਾ ਭੁਗਤਣਾ ਪਿਆ ਜਾਂ?
ਕਰਨੀ ਆਪਣੇ। 2011 ਤੋਂ 2010 ਤੋਂ ਕਰੀਬ ਮੈਂ ਟਰੱਕ ਚਲਾ ਰਿਹਾ ਜੀ।
ਜੀ ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ ਵਾਲੇਕੁਮ ਤੇ ਨਮਸਤੇ ਸਾਰਿਆਂ ਨੂੰ।
ਅਤੇ
ਸੋ ਤੁਹਾਡੇ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਤੁਹਾਡੇ ਆਪਣੇ ਪ੍ਰੋਗਰਾਮ ਇਟਲੀ ਦੀ ਆਵਾਜ਼, ਇੱਕ ਐਸੀ ਆਵਾਜ਼ ਜੋ ਮੈਂ ਘਰ ਘਰ ਲੈ ਕੇ ਜਾਣਾ ਚਾਹੁੰਦਾ। ਇਟਲੀ 'ਚ ਜੋ ਹੋ ਰਿਹਾ ਏ ਜਾਂ ਜੋ ਹੋਏਗਾ, ਉਹਦੇ ਉੱਪਰ ਆਪਾਂ ਅਕਸਰ ਵਿਚਾਰ ਕਰਦੇ ਹਾਂ, ਪੜ੍ਹਾਈ ਨੂੰ ਲੈ ਕੇ, ਕਾਰੋਬਾਰ ਨੂੰ ਲੈ ਕੇ, ਧਰਮ ਨੂੰ ਲੈ ਕੇ, ਜਾਂ ਇਹਨਾਂ ਦਿਨਾਂ 'ਚ ਜੋ ਮਾਹੌਲ ਆਪਣੇ ਵੀਰ ਪੋਲੀਟੀਸ਼ਨ 'ਚ ਆ ਰਹੇ ਨੇ ਉਹਨਾਂ ਨੂੰ ਲੈ ਕੇ। ਸੋ ਮੈਂ ਕੁਝ ਸਾਲ ਪਿੱਛੇ ਜਾਣਾ ਚਾਹੁੰਦਾ, ਜਦੋਂ ਇਟਲੀ 'ਚ ਸਾਈਕਲਾਂ ਦਾ ਦੌਰ ਸੀਗਾ, ਲੋਕੀ ਸਾਈਕਲਾਂ 'ਤੇ ਕੰਮ ਜਾਂਦੇ ਸੀਗੇ। ਹੌਲੀ ਹੌਲੀ ਟਰਾਂਸਪੋਰਟ ਲਾਈਨ ਅੱਛੀ ਹੋਈ, ਸਕੂਟਰੀਆਂ ਆਈਆਂ, ਹੁਣ ਗੱਡੀਆਂ ਆਈਆਂ ਨੇ, ਹੁਣ ਟਰੱਕ ਆਏ ਨੇ। ਹੁਣ ਤੁਹਾਨੂੰ ਆਮ ਪੰਜਾਬੀ ਟਰੱਕ ਚਲਾਉਂਦਾ ਦਿਖਦਾ ਆ। ਲੇਕਿਨ ਆਪਾਂ ਕੁਝ ਸਾਲ ਪੁਰਾਣਾ ਜਾਂਦੇ ਹਾਂ ਨਾ, ਜਿਨ੍ਹਾਂ ਨੇ ਪਹਿਲੇ ਬੂਟੇ ਲਾਏ ਨੇ। ਦੇਖੋ, ਪਹਿਲੇ ਜਿਹੜੇ ਬੂਟੇ ਲਾਣੇ ਔਖੇ ਹੁੰਦੇ ਨੇ, ਉਸ ਤੋਂ ਬਾਅਦ ਦੇਖੋ ਦੇਖੀ ਤਾਂ ਕੰਮ ਆਮ ਹੀ ਹੋ ਜਾਂਦਾ ਨਾ। ਸੋ ਮੇਰੇ ਨਾਲ ਜਿਨ੍ਹਾਂ ਕੋਲ 16-17 ਸਾਲ ਦਾ ਐਕਸਪੀਰੀਅੰਸ ਆ ਟਰੱਕਿੰਗ ਲਾਈਨ ਵਿੱਚ, ਮੇਰੇ ਬਹੁਤ ਸਾਰੇ ਸਟੂਡੈਂਟ ਨੇ ਜੋ ਇਹ ਜਾਣਨਾ ਚਾਹੁੰਦੇ ਨੇ ਵੀ ਭਾਜੀ ਟਰੱਕ ਦਾ ਪਤੈਂਤੇ ਕਰੀਏ, ਕਿਆ ਸਾਡਾ ਫਿਊਚਰ ਇਟਲੀ 'ਚ ਹੈ? ਸੋ ਉਹਨਾਂ ਨੂੰ ਲੈ ਕੇ ਬੜੇ ਸਾਰੇ ਮੇਰੇ ਮਨ 'ਚ ਸਵਾਲ ਸੀਗੇ। ਸੋ ਤਰੈਂਤੋ ਤੋਂ ਸਪੈਸ਼ਲ ਸਾਡੇ ਸਟੂਡੀਓ 'ਚ ਪਹੁੰਚੇ ਨੇ ਹਰਕਿਰਤ ਵੀਰ ਚਾਹਲ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਜੋ ਤੁਸੀਂ ਸਾਨੂੰ ਇੱਥੇ ਸੱਦਿਆ, ਤੇ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਨੀਟਾ ਬ੍ਰਦਰ ਦਾ ਜਿਹੜਾ ਸਾਨੂੰ ਬੋਲਣ ਦਾ ਮੌਕਾ ਦੇ ਰਹੇ ਹੋ ਜੀ।
ਜੀ, ਭਾਜੀ, ਮੈਨੂੰ ਪਤਾ ਤੁਹਾਡਾ ਐਕਸਪੀਰੀਅੰਸ ਪਹਿਲਾਂ ਆ ਮਾਈਕ ਤੇ ਬੋਲਣ ਦਾ, ਸੋ ਇਹ ਮੇਰਾ ਕੰਮ ਆ, ਤੁਸੀਂ ਨਰਵਸ ਨਹੀਂ ਹੋਣਾ। ਤੁਸੀਂ ਟਰੱਕ ਬੜਾ ਅੱਛਾ ਚਲਾ ਲੈਂਦੇ ਹੋ, ਸਾਨੂੰ ਪਤਾ ਆ, ਪਰ ਅੱਜ ਤੁਸੀਂ ਨਾ ਉਸ ਟਰੱਕ ਚਲਾਉਂਦੇ ਚਲਾਉਂਦੇ ਜੋ ਐਕਸਪੀਰੀਅੰਸ ਕੀਤਾ ਹੈ, ਉਹ ਮੇਰੇ ਸੁਣਨ ਵਾਲਿਆਂ ਤੱਕ ਤੁਸੀਂ ਮੈਸੇਜ ਪਹੁੰਚਾਉਣਾ ਆ। ਬੜੇ ਮਨ 'ਚ ਸਵਾਲ ਨੇ ਟਰੱਕਾਂ ਨੂੰ ਲੈ ਕੇ।
ਹਾਂਜੀ।
ਤੁਸੀਂ ਉਸ ਲਾਈਨ ਨੂੰ ਹੁਣ ਆਮ ਕਰਤਾ ਆ। ਕੁਝ ਸਾਡੇ ਜਿਹੜੇ ਵੀਰ ਭਰਾ ਹਿੰਮਤ ਕਰਕੇ ਟਰੱਕ ਤੇ ਲਾਈਨ 'ਚ ਆ ਰਹੇ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ। ਤੁਸੀਂ ਦੱਸੋ, ਤੁਸੀਂ ਇਟਲੀ 'ਚ ਕਦੋਂ ਆਏ, ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਹਾਂ।
ਮੈਂ ਇਟਲੀ 'ਚ ਜੀ 2004 'ਚ ਆਇਆ ਸੀਗਾ ਜੀ।
ਜੀ।
ਅਤੇ ਕਰੀਬ ਕਰੀਬ 2009 'ਚ ਲਾਇਸੈਂਸ ਕਰਨੇ ਸ਼ੁਰੂ ਕੀਤੇ, ਕਿਉਂਕਿ ਉਸ ਤੋਂ ਪਹਿਲਾਂ ਆਪਾਂ ਕੱਚੇ ਸੀਗੇ ਅਤੇ ਪੇਪਰ ਹੈ ਨਹੀਂ ਸੀ ਕੋਲ ਆਪਣੇ।
ਜੀ। ਜੀ।
ਹੁਣ 2011 ਤੋਂ 2010 ਤੋਂ ਕਰੀਬ ਮੈਂ ਟਰੱਕ ਚਲਾ ਰਿਹਾ ਜੀ।
ਜੀ।
ਅਤੇ ਉਹ ਹੁਣ ਤਾਈਂ ਮਤਲਬ ਆਪਾਂ ਟਰੱਕ ਚਲਾ ਰਹੇ ਹਾਂ।
ਤੇ ਸੋਚਿਆ ਸੀ ਟਰੱਕ ਡਰਾਈਵਰ ਹੀ ਬਣਨਾ ਹੈ? ਤੁਸੀਂ ਕੁਝ ਹੋਰ ਵੀ ਕਰ ਸਕਦੇ ਸੀਗੇ।
ਨਹੀਂ ਜੀ, ਮੈਂ ਜਦੋਂ ਆਇਆ ਸੀਗਾ ਇਟਲੀ ਦੇ ਵਿੱਚ, ਮੇਰਾ ਸੀਗਾ ਇਹ ਮਤਲਬ ਡਰੀਮ ਸੀਗਾ ਕਿ ਮੈਂ ਟਰੱਕ ਡਰਾਈਵਰ ਹੀ ਬਣਾਂਗਾ। ਪਰ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਹੁਣ ਚਲਾਉਣ ਲੱਗ ਗਏ, ਹੁਣ ਉਹ ਚਲਾਉਣ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਰੋਲ ਤੁਹਾਡਾ ਰਿਹਾ ਜੀ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਉਹਨਾਂ ਨੂੰ ਐਪਰੀਸ਼ੀਏਟ ਕਰ ਕਰਕੇ ਅੱਗੇ ਲੈ ਕੇ ਗਏ ਨੇ।
Thank you.
ਪਹਿਲਾਂ ਲਾਇਸੈਂਸ ਕਾਰਾਂ ਦੇ ਲਏ ਨੇ, ਜਿਵੇਂ ਕਿ ਹੁਣ ਜੇ ਉਸ ਟਾਈਮ ਦੀ ਗੱਲ ਕਰੀਏ ਜੀ ਆਪਾਂ, ਤਾਂ ਉਸ ਟਾਈਮ ਕੋਈ ਕੋਈ ਬੰਦਾ ਹੁੰਦਾ ਸੀਗਾ, ਅਸੀਂ ਸਾਈਕਲਾਂ 'ਤੇ ਹੀ ਸੀਗੇ, ਸਕੂਟਰੀ ਦਾ ਵੀ ਕਿਸੇ ਨੇ ਸੁਪਨਾ ਨਹੀਂ ਸੀ ਲਿਆ।
ਜੀ। ਜੀ।
ਬੜਾ ਹਾਂਜੀ, 2003 ਦੇ ਵਿੱਚ ਜਾਂ 4 ਦੇ ਵਿੱਚ ਮੈਂ ਜਦੋਂ ਆਇਆ ਸੀਗਾ ਅਤੇ ਮੈਂ ਇਹ ਸੋਚਿਆ ਸੀ ਯਾਰ ਜੇ ਕਿਤੇ ਨਾ ਮਟਰੀਨਾ ਮਿਲ ਜੇ ਤਾਂ ਬੜਾ ਵਧੀਆ ਨਜ਼ਾਰਾ ਆ ਜਾਊਗਾ, ਕਿਉਂਕਿ ਸਮਾਨ ਲੈ ਕੇ ਜਾਈਦਾ ਸੀ ਸਾਈਕਲਾਂ ਦੇ ਉੱਤੇ।
ਜਿੱਦਾਂ ਸਾਡੇ ਘਰ ਦੇ ਸੀ ਮੈਂ ਵੀ। ਜੀ।
ਸਾਈਕਲ ਵੀ ਤੁਹਾਨੂੰ ਪਤਾ ਵੀ ਇੰਡੀਆ ਵਾਲੇ ਤਾਂ ਹੈ ਨਹੀਂ ਸੀਗੇ ਸਾਈਕਲ।
ਤੁਹਾਡਾ ਸਾਈਕਲ ਵੀ ਬਿਨਾਂ ਬ੍ਰੇਕਾਂ ਵਾਲਾ ਸੀਗਾ ਜਿਹੜਾ ਆਪਾਂ?
ਸਾਡਾ ਵੀ ਸਾਈਕਲ ਬਿਨਾਂ ਬ੍ਰੇਕਾਂ ਤੋਂ, ਬਿਨਾਂ ਕਾਠੀ ਤੋਂ ਸੀਗਾ ਜੀ, ਜਿਹੜਾ ਪਿੱਛੇ ਨਹੀਂ ਹੁੰਦੀ ਉਹ ਕਾਠੀ ਸਮਾਨ ਟੰਗਣ ਵਾਲੀ, ਉਹ ਵੀ ਝੋਲੇ ਆਪਾਂ ਮੂਹਰੇ ਟੰਗ ਕੇ ਲੈ ਕੇ ਆਉਂਦੇ ਸੀ।
ਜੀ ਜੀ ਜੀ।
ਇਹ ਇੱਦਾਂ ਇੱਦਾਂ ਦਾ ਹੀ ਸਮਾਂ ਰਿਹਾ ਜੀ।
ਫਿਰ ਇਹ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਤੁਹਾਡੀ ਮਿਹਨਤਾਂ ਨੂੰ ਫਲ ਲੱਗਾ ਹੈ ਕਿ ਸਾਈਕਲ ਦੀ ਕਾਠੀ ਤੋਂ ਹੁਣ ਟਰੱਕ ਦੀ ਕਾਠੀ ਤੇ ਆ ਗਏ ਹੋ।
ਮਹਾਰਾਜ ਦੀ ਕਿਰਪਾ ਵਾਕਿਆ ਹੈ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਕਿ ਹੌਲੀ ਹੌਲੀ ਲੱਗੇ ਗਏ ਅਤੇ ਕਦਮ ਦੇ ਨਾਲ ਕਦਮ ਚੱਲਦਾ ਰਿਹਾ ਅਤੇ ਆਪਾਂ ਟਰੱਕ ਚਲਾਉਣ ਲੱਗ ਗਏ ਸੀਗੇ ਜੀ।
ਭਾਜੀ, ਮੈਨੂੰ ਇਹ ਦੱਸੋ ਵੀ ਦੇਖੋ, ਮੇਰਾ ਤੇ ਕੰਮ ਆ ਨਾ, ਕਿਉਂਕਿ ਮੈਂ ਪੜ੍ਹਾਉਂਦਾ, ਮੇਰਾ ਕੰਮ ਆ ਮੈਂ ਲਾਇਸੈਂਸ ਦਵਾ ਦਿੰਦਾ ਆ।
ਹਾਂਜੀ।
ਜਿਨ੍ਹਾਂ ਨੇ ਕਰਨਾ ਆ ਉਹ ਇਹ ਜਾਣਨਾ ਚਾਹੁੰਦੇ ਨੇ ਵੀ ਕਿਆ ਇਟਲੀ 'ਚ ਇੱਕ ਅੱਛੇ ਭਵਿੱਖ ਦੀ, ਫਿਊਚਰ ਦੀ ਉਮੀਦ ਰੱਖੀ ਜਾ ਸਕਦੀ ਇਸ ਖਿੱਤੇ ਵਿੱਚ?
ਬਿਲਕੁਲ ਜੀ, ਕਿਉਂ ਨਹੀਂ ਰੱਖੀ ਜਾ ਸਕਦੀ, ਕਿਉਂਕਿ ਅਸੀਂ ਤਾਂ ਸੀਗੇ ਆਏ ਇੰਡੀਆ ਤੋਂ ਅਤੇ ਨਾ ਬੋਲੀ ਆਉਂਦੀ ਸੀ ਨਾ ਕੁਛ ਹੋਰ, ਸਾਡੇ ਕੋਲ ਕੋਈ ਇਹੋ ਜਿਹਾ ਮਤਲਬ ਫਿਊਚਰ ਪਲਾਨ ਨਹੀਂ ਸੀਗਾ।
ਜੀ। ਜੀ।
ਜਿਹੜੇ ਨਵੇਂ ਮੁੰਡੇ ਜਿਹੜੇ ਜਿੱਦਾਂ ਕਹਿ ਲਈਏ ਯੰਗ, ਜੇ ਕੋਈ ਆਪਣੇ ਮਾਂ ਬਾਪ ਦੇ ਨਾਲ 5-6 ਸਾਲ ਦੀ ਉਮਰ 'ਚ ਆਉਂਦਾ ਵੀ ਹੈ ਇੱਥੇ, ਤਾਂ ਉਹਦੇ ਵਾਸਤੇ ਤਾਂ ਬਹੁਤਾ ਈਜੀ ਹੋ ਗਿਆ ਨਾ, ਉਹ ਇੱਥੇ ਸਟੱਡੀ ਕਰ ਰਿਹਾ, ਜਿੱਦਾਂ ਕਿ ਤੁਸੀਂ ਹੋ ਗਏ।
ਜੀ। ਜੀ।
ਉਸ ਤੋਂ ਬਾਅਦ ਉਹ ਕਈ ਤਾਂ ਐਸੇ ਹੈਗੇ ਆ ਜਿਹੜੇ ਸਾਡੇ ਤੋਂ, ਅਸੀਂ ਤਾਂ ਮਤਲਬ ਡਰਾਈਵਰ ਦੇ ਡਰਾਈਵਰ ਹੀ ਰਹਿ ਗਏ ਨਾ।
ਜੀ।
ਪਰ ਜਿਹੜੇ ਸਾਡੇ ਤੋਂ ਬਾਅਦ ਲੱਗੇ ਵੀ ਸੀਗੇ, ਉਹਨਾਂ ਨੇ ਆਪਣੇ ਟਰੱਕ ਵੀ ਪਾਏ ਹੋਏ ਆ, ਔਰ ਫਿਊਚਰ ਕਿਉਂ ਨਹੀਂ ਹੈਗਾ ਜੀ?
ਟਰਾਂਸਪੋਰਟ ਕੰਪਨੀਆਂ ਮਤਲਬ ਤੁਸੀਂ ਜਾਣਦੇ ਹੋ ਕਿਸੇ ਅੱਛੀ ਕੰਪਨੀ ਨੂੰ ਇਟਲੀ ਅੰਦਰ ਜਿਹੜੇ ਆਪਣੇ ਬੰਦਿਆਂ ਨੇ ਚਲਾਈ?
ਬਿਲਕੁਲ ਜੀ, ਬਹੁਤ ਸਾਰੀਆਂ
ਤੇ ਇੱਕ ਕੰਪਨੀ ਚਲਾਉਣ ਲਈ ਮਤਲਬ ਸਾਰਿਆਂ ਨਾਲੋਂ ਪਹਿਲਾਂ ਕੀ ਜ਼ਰੂਰੀ ਹੈ? ਆਪਣੇ ਆਪ ਨੂੰ ਆਉਣੀ ਚਾਹੀਦੀ ਕਿ ਮੇਰੇ ਕੋਲ ਚਾਰ ਪੈਸੇ ਨੇ, ਮੈਂ ਕੰਪਨੀ ਸ਼ੁਰੂ ਕਰਦਾ?
ਬਿਲਕੁਲ ਨਹੀਂ ਜੀ, ਕੋਈ ਵੀ ਕੰਮ ਹੋਵੇ, ਜਿਹੜਾ ਸਾਨੂੰ ਨਹੀਂ ਆਉਂਦਾ, ਉਹ ਕਦੇ ਵੀ ਨਹੀਂ ਕਰਨਾ ਚਾਹੀਦਾ।
ਸਹੀ ਗੱਲ।
ਜਿਹੜੇ ਕੰਮ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਆ, ਉਹ ਸਾਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਇਹ ਕੰਮ, ਕਈ ਐਸੇ ਕੰਮ ਆ ਜਿਨ੍ਹਾਂ ਨੂੰ ਮੈਂ ਟਰਾਈ ਕਰ ਚੁੱਕਾ ਤੇ ਮੈਂ ਫੇਲ ਹੋਇਆ।
ਤੇ ਹੁਣ ਟਰੱਕਿੰਗ ਲਾਈਨ ਵਿੱਚ ਤਨਖਾਹਾਂ ਅੱਛੀਆਂ ਨੇ ਭਾਜੀ?
ਬਹੁਤ ਅੱਛੀਆਂ ਜੀ। ਜੇ ਦੇਖੋ ਜੀ, ਟਰੱਕਾਂ ਵਾਲੇ ਜਿਹੜੀ ਗੱਲ ਕਰ ਰਹੇ ਤੁਸੀਂ, ਇੱਕ ਫੈਕਟਰੀ 'ਚ ਨਾਰਮਲ ਬੰਦਾ ਕੰਮ ਕਰ ਰਿਹਾ, ਉਹ 1400 ਜਾਂ 1500 ਰੁਪਈਆ ਲੈਂਦਾ ਹੋਊਗਾ, ਠੀਕ ਹੈ ਜੀ। ਤੇ ਟਰੱਕਾਂ ਵਾਲੇ ਮਹਾਰਾਜ ਦੀ ਕਿਰਪਾ ਨਾਲ 2300, 2500, 3000, ਕੋਈ 3200 ਤੇ ਵੀ ਜਾਂਦਾ। ਤੇ ਜੇ ਯੰਗ ਦੀ ਗੱਲ ਕਰੀਏ, ਜੇ ਕੋਈ ਬਾਹਰ ਰਹਿੰਦਾ, ਰਾਤਾਂ ਜ਼ਿਆਦੀਆਂ ਕੱਟਦਾ ਜਾਂ ਕੋਈ ਇੰਟਰਨੈਸ਼ਨਲ ਚੱਲਣ ਡਿਆ।
ਮੈਨੂੰ ਰਾਤਾਂ ਕੱਟਣੀਆਂ ਜਾਂ ਵਾਪਸ ਆਉਣਾ, ਇਹਦੇ ਬਾਰੇ ਮਾੜਾ ਜਿਹਾ ਸਮਝਾਓ, ਕਿਉਂਕਿ ਕਈ ਨਾ ਟਰੱਕਿੰਗ ਲਾਈਨ 'ਚ ਇਸ ਕਰਕੇ ਨਹੀਂ ਜਾਂਦੇ ਵੀ ਸ਼ਾਇਦ ਸਾਨੂੰ 20-20 ਦਿਨ, 15 ਦਿਨ ਘਰ ਮੁੜ ਕੇ ਨਹੀਂ ਆਉਣਾ।
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਗਾ। ਮੈਂ ਤਾਂ ਜੁਰਨਾਤੇ ਦਾ ਹੀ ਕੰਮ ਕਰਦਾ ਜਿਹੜਾ ਦਿਨੇ ਦਿਨੇ।
ਜੁਰਨਾਤਾ ਮਤਲਬ ਕੀ ਹੁੰਦਾ?
ਮਤਲਬ ਦਿਨੇ ਦਿਨੇ ਹੀ ਜਾਂਦਾ ਜੀ, ਸਵੇਰ ਨੂੰ ਤੜਕੇ ਨਿਕਲ ਜਾਈਦਾ ਜੀ ਆਪਾਂ ਤੇ ਸ਼ਾਮਾਂ
ਤੁਹਾਡੀ ਮਰਜ਼ੀ ਆ ਕਿ ਤੁਹਾਨੂੰ ਕੰਪਨੀ ਦੱਸਦੀ ਆ ਵੀ ਤੁਸੀਂ ਵਾਪਸ ਆਉਣਾ ਸ਼ਾਮ?
ਨਹੀਂ ਜੀ, ਮੈਂ ਕੰਮ ਹੀ ਉਹ ਚੂਜ਼ ਕੀਤਾ ਜੀ ਜਿਹੜਾ ਸ਼ਾਮ ਨੂੰ ਘਰ ਆ ਜਾਈਏ।
ਆਪਸ਼ਨ ਹੈਗੇ ਨੇ?
ਆਪਸ਼ਨ ਹੈਗੀਆਂ, ਬਿਲਕੁਲ ਹੈਗੀਆਂ।
ਤੇ ਜੇ ਕੋਈ ਮਤਲਬ ਛੜਾ ਛਾਂਗਾ ਇਕੱਲਾ ਆ?
ਉਹਦੇ ਤੇ ਨਜ਼ਾਰੇ ਲੱਗੇ ਪਏ ਆ ਜੀ।
ਉਹ ਕਿੱਦਾਂ?
ਉਹ ਤਾਂ ਉਹਦਾ ਕੀ ਆ, ਉਹ ਇੱਥੇ ਸੁੱਤਾ ਚਾਹੇ ਉੱਥੇ ਸੁੱਤਾ, ਉਹਨੂੰ ਕੀ ਫਰਕ ਪੈਣ ਡਿਆ? ਉਹਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਔਰ ਕਮਾਈ ਵੀ ਸੋਹਣੀ ਹੈ ਔਰ ਪੈਸੇ ਵੀ ਜ਼ਿਆਦਾ ਬਣਦੇ ਆ।
ਜਿਹੜੇ ਰਾਤ ਦਾ ਕੰਮ ਕਰਦੇ, ਨੋਤੂਰਨੋ ਲਾਉਂਦੇ ਨੇ, ਉਹਨਾਂ ਦੇ ਕੈਸ਼ 'ਚ ਫਰਕ ਹੈ?
ਹਾਂਜੀ। ਬਿਲਕੁਲ ਫਰਕ ਹੈ ਜੀ ਉਹਦਾ, ਸਾਡੇ ਨਾਲੋਂ ਤਾਂ 700-800 ਜ਼ਿਆਦਾ ਲੈਣ ਡਏ ਆ। ਔਰ ਕਈ ਮੁੰਡੇ ਐਸੇ ਆ ਜਿਨ੍ਹਾਂ ਨੂੰ ਅਸੀਂ ਮਤਲਬ ਕੁਛ ਦੱਸਿਆ ਵੀ ਹੋਊਗਾ, ਸਿਖਾਇਆ ਨਹੀਂ ਕਹਿ ਸਕਦੇ, ਦੱਸਿਆ ਹੋਊਗਾ ਕੋਈ ਰਸਤਾ ਵਗੈਰਾ, ਤੇ ਉਹ ਸਾਡੇ ਨਾਲੋਂ 700-800 EURO ਜ਼ਿਆਦਾ ਲੈ ਰਹੇ ਆ।
ਮਤਲਬ ਉਹ ਫਿਰ ਜਦ ਤੱਕ ਕੁਆਰਾ ਆ ਬੰਦਾ, ਜ਼ਿੰਮੇਵਾਰੀਆਂ ਘੱਟ ਨੇ, ਉਦੋਂ ਤੇ ਕਰ ਸਕਦਾ ਕੰਮ ਆਹ ਵਾਲਾ?
ਬਿਲਕੁਲ ਕਰ ਸਕਦਾ ਜੀ। ਜਿਹੜੇ ਯੰਗ ਮੁੰਡੇ ਆ, ਜਿਨ੍ਹਾਂ ਦੀ ਕੋਈ ਫੈਮਿਲੀ ਨਹੀਂ ਜਾਂ ਮੈਰਿਜ ਨਹੀਂ ਹੋਈ ਹੋਈ, ਉਹਨਾਂ ਦੇ ਮਤਲਬ ਸੋਮਵਾਰ ਜਾਂ ਐਤਵਾਰ ਰਾਤ ਨੂੰ ਤੁਰਦੇ ਆ ਉਹ, ਤੇ ਸ਼ੁੱਕਰਵਾਰ, ਕੋਈ ਸ਼ਨੀਵਾਰ ਵੀ ਆਉਂਦਾ।
ਪੂਰਾ ਵੀਕ ਬਾਹਰ ਲਾ ਕੇ ਆਉਂਦੇ ਨੇ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਆ।
ਹਾਂਜੀ।
ਤੇ ਇੱਥੇ ਢਾਬੇ ਨਹੀਂ ਹੈਗੇ ਨਾ ਜਿੱਥੇ ਤੁਸੀਂ ਆਪਣਾ ਪਰਨਾ ਮਾਰਿਆ ਤੇ ਮੰਜੇ ਤੇ ਬਹਿ ਕੇ ਰੋਟੀ ਖਾਧੀ। ਮੈਨੂੰ ਟਰੱਕਾਂ ਬਾਰੇ ਵੀ ਦੱਸੋ, ਕਿਉਂਕਿ ਮੈਨੂੰ ਇਹ ਲੱਗਦਾ ਆ ਕਿਤੇ ਨਾ ਕਿਤੇ ਸਾਨੂੰ ਆਪਣਾ ਖਾਣਾ ਮਿਸ ਕਰਦੇ ਆ ਆਪਾਂ ਜੋ ਬਾਹਰ ਜਾਂਦੇ ਆ। ਤੇ ਕੀ ਖਾਂਦੇ ਉੱਥੇ ਫਿਰ?
ਦੇਖੋ ਭਾਜੀ, ਕੋਈ ਇੱਦਾਂ ਦੀ ਗੱਲ ਨਹੀਂ ਕਿ ਢਾਬੇ, ਪਹਿਲੀ ਗੱਲ ਤਾਂ ਉੱਥੇ ਵਾਲੇ ਕੱਪੜੇ ਤੇ ਇੱਥੇ ਵਾਲਿਆਂ 'ਚ ਬਹੁਤ ਫਰਕ ਆ।
ਜੀ।
ਵੈਸੇ ਤਾਂ ਟਰੱਕ ਦੇ ਵਿੱਚ ਹੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਵਧੀਆ ਸਹੂਲਤਾਂ ਦਿੱਤੀਆਂ ਹੋਈਆਂ।
ਅੰਦਰ ਕਿਚਨ ਕੁਚਨ ਲਾਈ ਹੋਈ ਆ?
ਨਹੀਂ, ਕਿਚਨ ਨਹੀਂ ਆ ਹੁੰਦੀ, ਬੈੱਡ ਵਗੈਰਾ ਲੱਗੇ ਹੋਏ ਆ।
ਓਕੇ।
ਰਹੀ ਗੱਲ ਖਾਣ ਦੀ, ਕਈ ਮੁੰਡੇ ਐਸੇ ਹੈਗੇ ਜਿਹੜੇ ਆਪਣੇ ਘਰੋਂ ਕੁਛ ਨਾ ਕੁਛ, ਮਤਲਬ ਹਫ਼ਤੇ ਦਾ ਵੀਕਐਂਡ ਤੱਕਰ, ਐਂਡ ਤੱਕਰ, 5 ਦਿਨ ਦਾ ਕੋਈ ਨਾ ਕੋਈ ਜੁਗਾੜ ਆਪਦਾ ਬਣਾ ਕੇ ਲੈ ਜਾਂਦੇ ਆ ਤੇ ਉਹ ਗਰਮ ਕਰਕੇ ਟਰੱਕ ਦੇ ਵਿੱਚ ਖਾ ਖੂ ਲੈਂਦੇ ਆ। ਕਈ ਐਸੇ ਹੈਗੇ ਆ ਜਿਨ੍ਹਾਂ ਨੂੰ ਕੋਈ ਇੱਕ ਅੱਧੀ ਰਾਤ ਰਹਿਣੀ ਹੁੰਦੀ ਹੈ ਜਾਂ ਦੋ ਰਾਤਾਂ ਹੋਣੀਆਂ, ਉਹ ਫਿਰ ਆਪਣਾ ਸ਼ੌਂਕ ਦੇ ਨਾਲ ਬਾਹਰ ਰੈਸਟੋਰੈਂਟ ਵਗੈਰਾ ਦੇ ਵਿੱਚ ਖਾ ਖੂ ਲੈਂਦੇ ਆ, ਕੋਈ ਏਡੀ ਗੱਲ ਨਹੀਂ ਗੀ।
ਅੱਛਾ ਭਾਜੀ, ਇਹਦੇ ਨਾਲ ਮੇਰਾ ਜੁੜਿਆ ਇੱਕ ਹੋਰ ਸਵਾਲ ਆ।
ਤੁਹਾਡੇ ਨਾਲ, ਤੁਸੀਂ ਇੱਥੇ ਜੰਮਪਲ ਨਹੀਂ ਹੈਗੇ।
ਜੀ।
ਤੁਸੀਂ ਹੁਣ ਟਰੱਕਿੰਗ ਲਾਈਨ 'ਚੋਂ, ਤੁਹਾਨੂੰ ਰੇਸਿਜ਼ਮ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰ? ਤੁਸੀਂ ਕਿਸੇ ਐਸੇ ਅਜ਼ੈਂਦੇ 'ਚ ਜਾਓ ਜਿੱਥੇ ਕੋਈ ਇਟਾਲੀਅਨ ਹੋਏ ਤਾਂ ਤੁਹਾਨੂੰ ਵੇਖ ਕੇ ਨੱਕ ਚਾੜੇ ਵੀ ਇਹ ਇੰਡੀਅਨ ਟਰੱਕ ਚਲਾ ਕੇ ਆ ਰਿਹਾ ਸਾਡੀ ਕੰਪਨੀ 'ਚ ਜਾਂ ਸਾਡੇ ਤੋਂ ਉੱਪਰ ਜਾ ਰਹੇ ਨੇ, ਇੱਦਾਂ ਦਾ ਕੁਛ ਮਿਲਿਆ?
ਭਾਅ ਜੀ, ਇਹ ਤੁਹਾਡੇ ਆਪਣੇ ਕੌਨਫੀਡੈਂਸ ਦੇ ਉੱਤੇ ਡਿਪੈਂਡ ਆ।
ਅੱਛਾ ਜੀ।
ਤੁਸੀਂ ਅੱਗਿਓਂ ਕਿਹੋ ਜਿਹਾ ਜਵਾਬ ਦਿੰਦੇ ਹੋ।
ਜੀ।
ਜੇ ਤੁਸੀਂ ਆਪਣੇ ਕੌਨਫੀਡੈਂਸ ਦੇ ਵਿੱਚ ਹੋ ਕੇ ਵਧੀਆ ਕਿਸੇ ਨੂੰ ਜਵਾਬ ਦਿਓਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਬਿਲਕੁਲ।
ਤਰਕ ਨਾਲ ਜਵਾਬ ਦਿਓ, ਦਲੀਲ ਨਾਲ ਜਵਾਬ ਦਿਓ।
ਹਾਂਜੀ, ਜੇ ਅਸੀਂ ਉਹ ਇੱਕ ਗਾਲ ਕੱਢਦਾ, ਅਸੀਂ ਦੋ ਗਾਲਾਂ ਕੱਢਾਂਗੇ। ਗਾਲ ਦਾ ਮਤਲਬ ਗਾਲ ਦੇ ਨਾਲ ਵੀ ਦੇ ਸਕਦੇ ਹੋ, ਪਰ ਚੰਗੀ ਗੱਲ ਆ ਕਿ ਤੁਸੀਂ ਆਪਣੇ ਇੱਕ ਤਰਕ ਦੇ ਨਾਲ ਜਵਾਬ ਦਿਓ ਅਤੇ ਉਹਨਾਂ ਦੀ ਕੋਈ ਏਡੀ ਕੋਈ ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਕੁਛ ਬੋਲ ਜਾਣ।
ਕਿਉਂਕਿ ਇਹ ਮੈਂ ਸਵਾਲ ਤੁਹਾਨੂੰ ਤਾਂ ਪੁੱਛਿਆ ਕਿਉਂਕਿ ਬੀਤੇ ਦਿਨਾਂ 'ਚ ਨਾ ਆਪਣਾ ਕੋਈ ਸਟੂਡੈਂਟ ਸੀਗਾ ਤੇ ਉਹਨਾਂ ਨੇ ਲਾਇਸੈਂਸ ਕੀਤੇ ਸਾਰੇ ਮੇਰੇ ਕੋਲ ਤੇ ਕੰਮ ਚਲਾ ਗਿਆ।
ਹਾਂਜੀ।
ਕਹਿੰਦਾ ਭਾਜੀ ਮੈਂ ਇੱਕ ਜਗ੍ਹਾ 'ਤੇ ਲੋਡ ਚੱਕਣ ਗਿਆ ਤੇ ਜਿਹੜੀ ਉੱਥੇ ਆਫਿਸ 'ਚ ਕੁੜੀਆਂ ਲੱਗੀਆਂ ਸੀ ਜਿਨ੍ਹਾਂ ਨੇ ਬੋਲਾ ਦੇਣਾ ਸੀ ਉਹਨੂੰ, ਕਹਿੰਦੇ ਭਾਜੀ ਮੇਰੇ ਨਾਲ ਸਹੀ ਤਰ੍ਹਾਂ ਪੇਸ਼ ਨਹੀਂ ਆਈ।
ਹਾਂਜੀ।
ਤੇ ਕਹਿੰਦਾ ਉਸ ਤੋਂ ਬਾਅਦ ਜਦੋਂ ਸਮਾਨ ਲੋਡ ਕਰਨਾ ਸੀ, ਕਹਿੰਦਾ ਉਹਨਾਂ ਨੇ ਜਿਹੜਾ ਜਿਹਨਾਂ ਸਮਾਨ ਖਿੱਚਦੇ ਨੇ, ਉਹ ਵੀ ਕਹਿੰਦਾ ਉਹਨਾਂ ਨੇ ਇੱਦਾਂ ਰੱਖਿਆ ਵੀ ਚੱਕ ਲਾ ਜਾ।
ਹਾਂਜੀ।
ਕਹਿੰਦਾ ਮੈਨੂੰ ਡਿਸਰਿਸਪੈਕਟ ਜਿਹੀ ਮਹਿਸੂਸ ਹੋਈ। ਕਹਿੰਦਾ ਫਿਰ ਆਪਣੀ ਕੰਪਨੀ ਨੂੰ ਰਾਬਤਾ ਕੀਤਾ ਜਿਹੜੀ ਕੰਪਨੀ ਨਾਲ ਉਹ ਕੰਮ ਕਰਦਾ ਸੀਗਾ, ਉਹਨੂੰ ਮੈਂ ਸਾਰੀ ਕਹਾਣੀ ਦੱਸੀ, ਉਹਨਾਂ ਨਾਲ ਹੀ ਲੈਟਰ ਕੱਢਿਆ ਬਸ ਅਸੀਂ ਤੁਹਾਡੇ ਨਾਲ ਜਿਹੜਾ ਐਗਰੀਮੈਂਟ ਸੀ ਅਸੀਂ ਖਤਮ ਕਰਨ ਜਾ ਰਹੇ ਹਾਂ। ਸੋ ਇੱਕ ਪਾਸੋਂ ਤਾਂ ਇੱਕ ਬੰਦਾ ਤੁਹਾਡੇ ਨਾਲ ਡਿਸਰਿਸਪੈਕਟ ਕਰ ਰਿਹਾ, ਦੂਜੇ ਪਾਸੇ ਕੰਪਨੀ ਨੇ ਉਸ ਬੰਦੇ ਦਾ ਸਟੈਂਡ ਲਿੱਤਾ। ਤੁਹਾਡੇ ਨਾਲ ਕਦੀ ਇੱਦਾਂ ਦਾ ਹੋਇਆ ਜਾਂ?
ਭਾਅ ਜੀ, ਇਹ ਡਿਪੈਂਡ ਕਰਦਾ ਜੀ, ਕੰਪਨੀ ਦੇ ਉੱਤੇ ਵੀ ਡਿਪੈਂਡ ਕਰਦਾ।
ਜੀ।
ਉਹਦੀ ਕੰਪਨੀ ਬਹੁਤ ਵਧੀਆ ਹੋਊਗੀ ਅਤੇ ਉਹਨੂੰ ਇਹ ਕੀਤਾ।
ਜੀ।
ਕਈ ਐਸੀਆਂ ਕੰਪਨੀਆਂ ਹੈਗੀਆਂ ਵੀ ਉਹ ਇੱਕ ਵਿਦੇਸ਼ੀ ਦੇਖ ਕੇ ਕਹਿੰਦੇ ਵੀ ਸ਼ਾਇਦ ਤੈਨੂੰ ਬੋਲੀ ਨਾ ਸਮਝ ਆਈ ਹੋਊਗੀ, ਕਿਉਂਕਿ ਜ਼ਿਆਦਾ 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 ਵੈਸੇ ਇਹ ਚਲੋ ਬਹੁਤ ਵਧੀਆ ਗੱਲ ਆ ਕਿ ਉਸ ਬੰਦੇ ਨਾਲ ਇੱਦਾਂ ਦਾ ਵਧੀਆ ਸਟੈਂਡ ਲਿਆ, ਪਰ ਬਹੁਤੀਆਂ ਫਰਮਾਂ ਇਹ ਕੰਮ ਨਹੀਂ ਕਰਦੀਆਂ, ਕਿਉਂਕਿ ਫਰਮਾਂ ਕਈ ਕਹਿ ਲਈਏ ਵੀ ਬਹੁਤ ਵੱਡੀਆਂ ਨੇ, ਕਿਸੇ ਦੇ 200 ਟਰੱਕ ਆ, ਕਿਸੇ ਦੇ 300 ਟਰੱਕ ਆ।
ਵੀ ਤੇਰੀ ਗਲਤੀ ਹੋਏਗੀ, ਸਟੈਂਡ ਲਿੱਤਾ ਉਹਨਾਂ ਨੇ। ਜੀ।
ਜ਼ਿਆਦਾਤਰ ਜੇ ਲਾਇਆ ਜਾਵੇ ਹਿਸਾਬ ਕਿਤਾਬ, ਕਿਉਂਕਿ ਇਹ ਕਿ ਇਟਾਲੀਅਨ ਦਾ ਪਹਿਲਾ ਜਿਹੜਾ ਇਹ ਕਿੱਤਾ ਸੀਗਾ ਡਰਾਈਵਰੀ, ਜੇ ਮੰਨ ਕੇ ਇਟਾਲੀਅਨ ਦਾ, ਇਹ ਬਹੁਤ ਜ਼ਿਆਦਾ ਇਟਾਲੀਅਨ ਸਿਰਫ ਇਹੀ ਕੰਮ ਕਰਕੇ ਰਾਜੀ ਸੀ ਕਿਉਂਕਿ ਇਹਦੇ 'ਚ ਜ਼ਿਆਦਾ ਪੈਸੇ ਬਣਦੇ ਸੀ।
ਇਟਾਲੀਅਨ ਦਾ। ਅੱਛਾ ਜੀ। ਪਰ ਹੁਣ ਤਾਂ ਘੱਟ ਗਏ ਨੇ ਨਾ।
ਹੁਣ ਘਟਣ ਦਾ ਕਾਰਨ ਇਹਨਾਂ ਦਾ ਇਹ ਹੋ ਗਿਆ ਕਿਉਂਕਿ ਜਿਹੜੀ ਇਹਨਾਂ ਦੀ ਨਵੀਂ ਯੰਗ ਜਨਰੇਸ਼ਨ ਆ, ਉਹ ਕੋਈ ਐਸੀ ਲਾਈਨ ਦੇ ਵਿੱਚ ਆਉਣਾ ਨਹੀਂ ਚਾਹੁੰਦੀ, ਨਾ ਬਾਹਰ ਰਹਿਣਾ ਚਾਹੁੰਦੀ ਆ। ਇਹ ਹੋਰ ਹੋਰ ਸਾਈਡ ਹੋਰ ਸਿਸਟਮ ਨੂੰ ਚਲ ਗਏ।
ਤੇ ਭਾਜੀ ਇੱਥੇ ਬੱਝਣਾ ਪੈਂਦਾ ਹੈ ਕਿ ਤੁਸੀਂ, ਕਿਉਂਕਿ ਕਈ ਪਤਾ ਟਰੱਕਿੰਗ ਲਾਈਨ 'ਚ ਇਸ ਕਰਕੇ ਨਹੀਂ ਆਉਂਦੇ ਵੀ ਬਹੁਤ ਟਾਈਮ ਬੱਝਣਾ ਪੈਂਦਾ, ਅਸੀਂ ਗੁਲਾਮ ਆ, ਅਸੀਂ ਕੁਰਸੀ 'ਤੇ ਬੈਠੇ ਰਹਿੰਦੇ ਹਾਂ, ਲੱਕ ਦੀ ਦਿੱਕਤ ਆ ਜਾਂਦੀ ਆ, ਜਾਂ ਉਹਦੇ ਬਾਰੇ ਦੱਸੋ ਕਿਉਂਕਿ ਅਮਰੀਕਾ ਦੀ drivery, ਕੈਨੇਡਾ ਦੀ ਔਰ ਇਟਲੀ 'ਚ ਫਰਕ ਕਿੰਨਾ ਕੁ ਹੈ? ਕਿਉਂਕਿ ਆਪਾਂ ਅਮਰੀਕਾ ਦੇਖਦੇ ਹਾਂ ਬਹੁਤ ਐਕਸੀਡੈਂਟ ਹੁੰਦੇ ਨੇ, ਉਹ 20-20 ਘੰਟੇ ਖਿੱਚੀ ਜਾਂਦੇ ਨੇ ਟਰੱਕ। ਇੱਥੇ ਬਾਰੇ ਦੱਸੋ ਮੈਨੂੰ।
ਭਾਅ ਜੀ ਨਹੀਂ, ਇੱਥੇ ਇੱਦਾਂ ਨਹੀਂ ਗਾ। ਇੱਥੇ ਇੱਕ ਟਾਈਮ ਦਿੱਤਾ ਜਾਂਦਾ ਜੀ ਅਤੇ ਉਸ ਟਾਈਮ ਤੋਂ ਬਾਅਦ ਜੇ ਮੈਂ ਉਹ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹੜੀ ਯੰਗ ਆ, ਜੋ ਇੱਥੇ ਸੁੱਤੇ ਚਾਹੇ ਉੱਥੇ ਸੁੱਤੇ, ਉਹਨਾਂ ਦਾ ਇਹੀ ਫਾਇਦਾ ਕਿ ਉਹਨਾਂ ਨੂੰ ਘੱਟ ਘੰਟੇ ਕੰਮ ਕਰਨਾ ਪੈਂਦਾ।
ਜੀ।
ਜਿਹੜਾ ਇੱਕ ਬੰਦਾ ਦਿਨ ਦਾ ਕੰਮ ਕਰਦਾ ਨਾ, ਉਹਨੂੰ ਖਿੱਚ ਹੁੰਦੀ ਕਿ ਮੈਂ ਰਾਤ ਨੂੰ ਘਰ ਆਉਣਾ, ਅਤੇ ਉਹਨੇ ਬਹੁਤ ਭਜਾ ਭਜਾ ਕੇ ਘਰ ਨੂੰ ਪਹੁੰਚਣਾ ਹੁੰਦਾ ਜਾਂ ਭਜਾ ਭਜਾ ਕੇ ਕੰਮ ਕਰਨਾ ਹੁੰਦਾ।
ਜੀ। ਜੀ।
ਅਤੇ ਮਾਲਕਾਂ ਨੂੰ ਵੀ ਇਹੀ ਹੁੰਦਾ ਵੀ ਭਾਈ ਇਹਨੇ ਜਾਣਾ ਤਾਂ ਘਰ ਆ, ਇਹਨੂੰ ਜੇ ਜ਼ਿਆਦਾ ਵੀ ਦੇ ਦਿੱਤਾ ਕੋਈ ਗੱਲ ਨਹੀਂ, ਇਹਨੇ ਖਿੱਚ ਖੁੱਚ ਕੇ ਘਰ ਪਹੁੰਚ ਜਾਣਾ ਕਿਉਂਕਿ ਇਹਨੂੰ ਲਾਲਚ ਪੈ ਗਿਆ ਘਰ ਜਾਣ ਦਾ।
ਬਿਲਕੁਲ।
ਠੀਕ ਹੈ ਜੀ। ਜਿਹੜੀ ਤੁਸੀਂ ਅਮਰੀਕਾ ਕੈਨੇਡਾ ਦੀਆਂ ਗੱਲਾਂ ਕਰਦੇ, ਉੱਦਾਂ ਦਾ ਇੱਥੇ ਕੋਈ ਸਿਸਟਮ ਨਹੀਂ ਗਾ। ਇੱਥੇ ਟੈਕੋ ਸਿਸਟਮ ਚੱਲਦਾ ਅਤੇ ਉਹਦੇ ਹਿਸਾਬ ਦੇ ਨਾਲ ਪੂਰੀ ਤੁਹਾਨੂੰ ਰਿਸਪੈਕਟ ਕਰਨੀ ਪੈਂਦੀ ਹੈ।
ਜੀ। ਤੇ ਜੇ ਤੁਸੀਂ ਧੱਕਾ ਕਰਦੇ ਹੋ, ਮਾੜਾ ਮੋਟਾ ਵੱਧ ਟਾਈਮ ਲਾਉਂਦੇ ਹੋ, ਕਦੀ ਇਹਦਾ ਖਮਿਆਜਾ ਭੁਗਤਣਾ ਪਿਆ ਜਾਂ ਵੀ ਤੁਹਾਡੇ ਜਾਂ ਕਿਸੇ ਮਿੱਤਰ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਭੁਗਤਣਾ ਪਿਆ।
ਕਿੱਦਾਂ ਮਤਲਬ?
ਕਿਸੇ ਦਾ ਕੋਈ ਇੱਕ ਵੱਧ ਘੰਟੇ ਕੰਮ ਕਰ ਰਿਹਾ ਚੋਰੀ ਦੇ ਤਰੀਕੇ ਦੇ ਨਾਲ, ਅਤੇ ਉਹ ਉਸ ਹਿਸਾਬ ਦੇ ਨਾਲ ਫਿਰ ਉਹਨੂੰ ਜੁਰਮਾਨਾ ਜਾਂ ਫਿਰ ਉਹਦਾ ਲਾਇਸੈਂਸ ਵਗੈਰਾ ਲੈ ਲਿਆ ਉਹਨਾਂ ਨੇ।
ਖੋਹ ਲੈਂਦੇ ਨੇ।
ਹਾਂਜੀ, 2 ਮਹੀਨੇ ਵਾਸਤੇ ਜਾਂ ਮਹੀਨੇ ਵਾਸਤੇ, ਉਹ ਡਿਪੈਂਡ ਆ ਉਹਨਾਂ ਦੇ ਪੁਲਿਸ ਦੇ ਉੱਤੇ ਵੀ ਉਸ ਟਾਈਮ ਦੇ ਉੱਤੇ ਕਿਹੜਾ ਆਫੀਸਰ ਕਿਹੜੀ ਕਾਰਵਾਈ ਕਰ ਰਿਹਾ।
ਇਹ ਕੰਮ ਕਿੱਦਾਂ ਲੱਭਦੇ ਤੁਸੀਂ? ਯਾਨੀ ਕਿ ਦੇਖੋ, ਜੇ ਤਾਂ ਹੁਣ ਮੈਂ ਇੱਕ ਦਿਹਾੜੀ ਲਾਣੀ ਹੈ ਤਾਂ ਮੈਂ ਫੈਕਟਰੀ 'ਚ ਆਪਣਾ ਜਾਵਾਂਗਾ ਵੀ ਮੈਨੂੰ ਮੀਟ ਵੱਢਣ ਵਾਲੀ ਫੈਕਟਰੀ ਲਾ ਲਓ ਜਾਂ ਮੇਰੀ ਪੀਸ ਬੰਦੇ ਨੇ, ਇਹ ਕੰਮ ਕਿੱਦਾਂ ਲੱਭਿਆ ਜਾਂਦਾ ਜ਼ਿਆਦਾ, ਮੈਨੂੰ ਇਹ ਦੱਸੋ।
ਭਾਅ ਜੀ, ਅੱਜ ਤੋਂ 2011 ਜਾਂ 2000 ਜਦੋਂ ਸਾਡੇ ਕੋਲ ਵੀ ਐਕਸਪੀਰੀਅੰਸ ਹੈ ਨਹੀਂ ਸੀਗਾ, ਅਤੇ ਉਸ ਟਾਈਮ ਦੇ ਵਿੱਚ ਇੱਕ ਮਾਲਕ ਦਾ ਪੱਕਾ ਇੱਕ ਤਕੀਆ ਕਲਾਮ ਹੁੰਦਾ ਸੀਗਾ ਵੀ ਨਹੀਂ ਬਸ ਹੈ ਨਹੀਂ ਕੁਛ ਵੀ, ਜਾਂ ਅਸੀਂ ਕੰਮ ਕਰ ਰਹੇ ਹੁੰਦੇ ਸੀਗੇ ਤਾਂ ਸਾਡੇ ਉੱਤੇ ਇੰਨਾ ਕੁ ਮਤਲਬ ਉਹ ਪ੍ਰਭਾਵ ਹੁੰਦਾ ਸੀ ਮਾਲਕ ਦਾ, ਡਰ ਹੁੰਦਾ ਸੀ ਸਾਡੇ ਮਨ ਦੇ 'ਚ ਵੀ ਜੇ ਅਸੀਂ ਕੰਮ ਛੱਡ ਦਿੱਤਾ ਨਾ ਤਾਂ ਸਾਨੂੰ ਕੰਮ ਹੀ ਕੋਈ ਨਹੀਂ ਮਿਲਣਾ।
ਸਾਨੂੰ ਮਿਲਣਾ ਹੀ ਕੋਈ ਨਹੀਂ। ਸਹੀ ਗੱਲ, ਸਹੀ ਗੱਲ।
ਅਤੇ ਹੁਣ ਇਸ ਟਾਈਮ ਦੀ ਜੇ ਇਸ ਟਾਈਮ ਦੀ ਗੱਲ ਕਰੀਏ ਨਾ, ਤਾਂ ਤੁਸੀਂ ਕੰਮ ਲੱਭਣ ਦੀ ਗੱਲ ਕਰਨ ਡੇ, ਉਹ ਡਰਾਈਵਰ ਲੱਭਣ ਡਏ ਆ।
ਜੀ। ਸਹੀ ਗੱਲ, ਸਹੀ ਗੱਲ। ਨਹੀਂ, ਇਹ ਗੱਲ ਤਾਂ ਦੇਖੀ ਆ।
ਉਹ ਉਹ ਡਰਾਈਵਰ ਲੱਭਣ ਡਏ ਅਤੇ ਤਰਲੇ ਕਰਨ ਡਏ ਆ ਵੀ ਭਾਈ ਸਾਡੇ ਕੰਮ ਕਰ।
ਅਕਸਰ ਭਾਜੀ ਹੁਣ ਫੈਕਟਰੀਆਂ ਦੇ ਬਾਹਰ ਵੀ ਲਿਖਿਆ ਨਾ ਵੀ ਡਰਾਈਵਰ ਚਾਹੀਦਾ ਹੈ ਨਾ। ਸੋ ਇਸ ਦਾ ਮਤਲਬ ਲੇਬਰ ਜਾਂ ਕਹਿ ਲਓ ਡਰਾਈਵਰ ਘੱਟ ਗਏ ਨੇ, ਕੰਮ ਜ਼ਿਆਦਾ ਹੈਗਾ ਹੁਣ।
ਬਿਲਕੁਲ ਬਿਲਕੁਲ। ਬਿਲਕੁਲ ਹੈਗਾ ਜੀ, ਬਿਲਕੁਲ ਹੈ।
ਤੇ ਜਿਹੜੀਆਂ ਸਾਡੀਆਂ ਭੈਣਾਂ ਇਸ ਖਿੱਤੇ 'ਚ ਆ ਰਹੀਆਂ ਨੇ, ਮੇਰੇ ਕੋਲ ਬਹੁਤ ਸਾਰੀਆਂ ਕੁੜੀਆਂ ਪੜ੍ਹਦੀਆਂ ਨੇ ਜਾਂ ਕਈਆਂ ਨੇ ਲਾਇਸੈਂਸ ਕੀਤਾ ਆ, ਤੁਸੀਂ ਹੁਣ ਇਸ ਨੂੰ ਸੇਫ ਮੰਨਦੇ ਹੋ ਕਿ ਕੁੜੀ ਲਈ ਇਹ ਕੰਮ?
ਪਰ ਇੱਦਾਂ ਦੀ ਕੋਈ ਗੱਲ ਨਹੀਂ ਇਸ ਟਾਈਮ, ਇਸ ਟਾਈਮ ਬਿਲਕੁਲ ਸੇਫ ਆ ਜੀ, ਸਾਰੇ ਸੇਫ।
ਇੱਥੇ ਸੇਫ ਆ ਭਾਜੀ ਤੁਸੀਂ? ਤੁਹਾਡੀ ਚੋਰੀ ਚਾਰੀ ਨਹੀਂ ਹੋਣ ਦਾ ਖਤਰਾ? ਜੀ ਕੁੜੀ ਹੁਣ ਦੇਖੋ, ਇੱਕ ਨੇ 22 23 ਸਾਲ ਦੀ ਕੁੜੀ ਆਪਣੇ ਟਰੱਕ ਦੇ ਕੇ ਤੋਰਨੀ ਆ, ਮਤਲਬ ਮਾਂ ਬਾਪ ਦੀ ਜਵਾਨ ਕੁੜੀ ਆ, ਬਾਹਰ ਕਿਤੇ ਜਾਂਦੀ, ਦੂਰ ਜਾਂਦੀ ਕਿਤੇ, ਉਹਨੂੰ ਖਤਰਾ ਹੈ ਇੱਥੇ ਕਿ ਨਹੀਂ?
ਕੋਈ ਖਤਰਾ ਨਹੀਂ ਗਾ ਭਾਅ ਜੀ, ਜਿੱਦਾਂ ਮੇਰੇ ਨਾਲ, ਮੇਰੇ ਹਿਸਾਬ ਦੇ ਨਾਲ ਤਾਂ ਜਿੰਨਾ ਕੁ ਸੇਫ ਇਟਲੀ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਓਕੇ।
ਉਹ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ। ਮੈਂ ਵੀ ਦੋ ਧੀਆਂ ਦਾ ਬਾਪ ਹਾਂ, ਮੇਰੀਆਂ ਵੀ ਕੁੜੀਆਂ ਨੇ ਕੋਈ ਨਾ ਕੋਈ ਕੰਮ ਕਰਨਾ, ਉਹ 'ਚ ਇਕੱਲਾ ਟਰੱਕ ਨਹੀਂ ਹੋ ਸਕਦਾ, ਉਹ ਕੱਲ੍ਹ ਨੂੰ ਕਿਤੇ ਕੋਈ ਵੀ ਖੇਤਰ ਦੇ ਵਿੱਚ ਕੰਮ ਕਰ ਸਕਦੀਆਂ।
ਓਕੇ। ਬਿਲਕੁਲ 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 ਬਿਲਕੁਲ।
ਇੱਦਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ
ਕਿਉਂਕਿ ਇਹਨਾਂ ਲੋਕਾਂ ਦੀ ਸੋਚ ਓਪਨ ਆ, ਲੋਕ ਮੰਨ ਲਓ ਡੈਮੋਕ੍ਰੇਸੀ ਕੰਟਰੀ 'ਚ ਘੁੰਮਦੇ ਆਪਾਂ।
ਹਾਂਜੀ, ਆਓ ਭਾਅ ਜੀ, ਹੁਣ ਤਾਂ ਬਹੁਤ ਜ਼ਿਆਦੀਆਂ ਕੁੜੀਆਂ ਜਿਹੜੀਆਂ ਆਪਣੇ ਟਰੱਕ ਵੀ ਚਲਾ ਰਹੀਆਂ ਨੇ ਅਤੇ ਬੱਸਾਂ ਵੀ ਚਲਾ ਰਹੀਆਂ ਨੇ।
ਓਕੇ।
ਇੱਥੋਂ ਤੱਕ ਕਿ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਦੇਖਣ ਡਿਆ ਸੀ ਕੁੜੀ, ਉਹ ADR ਵਗੈਰਾ ਦਾ ਇੱਕ ਲਾਇਸੈਂਸ ਆ, ਉਹ ਵੀ ਕਾਫੀ ਕਾਫੀ ਚਲਾ ਰਹੀ ਹੈ ਉਹ ਚਿਸਤਰਨ।
ਹਾਂਜੀ ਹਾਂਜੀ ਹਾਂਜੀ। ਜੋ ਖਤਰਨਾਕ ਸਮਾਨ ਲੈ ਕੇ ਜਾਂਦੇ ਨੇ।
ਹਾਂਜੀ, ਖਤਰਨਾਕ ਉਹ ਵੀ ਚਲਾ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਐਦੋਂ ਵੱਧ ਤਾਂ ਕੁਛ ਨਹੀਂ ਹੋ ਸਕਦਾ। ਹਾਂਜੀ।
ਤੁਹਾਡੇ ਨਾਲ ਗੱਲਾਂ ਕਰਕੇ ਭਾਜੀ ਬਹੁਤ ਵਧੀਆ ਲੱਗਾ, ਤੇ ਇੱਕ ਮੈਸੇਜ ਉਹਨਾਂ ਨੂੰ ਜੋ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਆਪਣਾ ਇੱਕ ਫਿਊਚਰ ਵਧੀਆ ਕਰਨਾ ਚਾਹੁੰਦੇ ਨੇ ਜਾਂ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਨੇ ਟਰਾਂਸਪੋਰਟ ਖਿੱਤੇ 'ਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਹੁਤ ਵਧੀਆ ਖੇਤਰ ਆ ਔਰ ਇਹਦੇ ਵਿੱਚ ਆਓਗੇ, ਮੈਨੂੰ ਲੱਗਦਾ ਕਿ ਜਿਹੜਾ ਬੰਦਾ 7-8 ਘੰਟੇ ਇੱਕ ਜੋਬ ਕਰ ਰਿਹਾ ਫੈਕਟਰੀ ਦੇ ਵਿੱਚ, ਬੰਦਸ਼ ਆ, ਇਹਦੇ 'ਚ ਤੁਸੀਂ ਨਜ਼ਾਰੇ ਨਾਲ ਘੁੰਮ ਰਹੇ ਹੋ ਸਾਰੀ ਦੁਨੀਆ। ਇਹਦੇ 'ਚ ਇੱਕ ਉਹ ਇਟਾਲੀਅਨ ਦਾ ਇੱਕ ਲਫ਼ਜ਼ ਵੀ ਹੈ ਜੀ, turista pagata, ਮਤਲਬ ਵੀ ਤੁਸੀਂ ਘੁੰਮ ਵੀ ਰਹੇ ਹੋ ਤੇ ਤੁਹਾਨੂੰ ਪੈਸੇ ਵੀ ਦੇ ਹਾਂਜੀ, ਪੈਸੇ ਵੀ ਮਿਲ ਰਹੇ।
ਟੂਰਿਸਟ ਹੋ, ਤੁਹਾਨੂੰ ਘੁੰਮ ਵੀ ਰਹੇ ਹੋ,
ਤੇ ਇਹਦੋਂ ਵਧੀਆ ਕੋਈ ਖੇਤਰ ਮੈਨੂੰ ਤੇ ਲੱਗਦਾ ਨਹੀਂ ਹੋਊਗਾ। ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ, ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਰਿਸ਼ਤੇ ਹੋ ਜਾਂਦੇ, ਸਾਰਾ ਕੁਝ ਹੁੰਦਾ, ਕੋਈ ਡਰਨ ਵਾਲੀ ਗੱਲ ਨਹੀਂ, ਤੁਸੀਂ ਆਓ।
ਤਨਖਾਹ ਵੀ ਅੱਛੀ ਆ।
ਬਿਲਕੁਲ।
ਐਕਸੀਡੈਂਟ ਭਾਜੀ ਜਿਹੜੇ ਹੁੰਦੇ ਨੇ, ਕਿਉਂਕਿ ਤੁਸੀਂ ਇਸ ਲਾਈਨ 'ਚ ਪੁਰਾਣੇ ਹੋ, ਉਹਦੇ ਪਿੱਛੇ ਇਟਲੀ 'ਚ ਜਿਹੜੇ ਪਿੱਛੇ ਕਰਕੇ ਬਲਾਸਟ ਹੋਇਆ ਸੀ, ਜਿਹੜਾ ਟਰੱਕ ਖਤਰਨਾਕ ਸਮਾਨ ਲੈ ਕੇ ਜਾ ਰਿਹਾ ਸੀ, ਉਸ ਤੋਂ ਬਾਅਦ ਸਵਾਲਾਂ 'ਚ ਵੀ ਤਬਦੀਲੀ ਆਈ ਸੀਗੀ, ਨਵੇਂ ਸਵਾਲ ਐਡ ਕੀਤੇ ਸੀਗੇ।
ਜੀ।
ਤੁਸੀਂ ਐਕਸੀਡੈਂਟ ਨੂੰ ਕਿੱਦਾਂ ਦੇਖਦੇ ਹੋ, ਕਿਹਦੀ ਲਾਪਰਵਾਹੀ ਹੈ ਮਤਲਬ ਜ਼ਿਆਦਾ?
ਦੇਖੋ ਜੀ, ਇਹਦੇ 'ਚ ਸਾਡੀ ਲਾਪਰਵਾਹੀ ਹੁੰਦੀ ਹੈ।
ਓਕੇ।
ਡਰਾਈਵਰਾਂ ਦੀ ਕਾਫੀ।
ਡਰਾਈਵਰ ਕਿੱਦਾਂ ਲਾਪਰਵਾਹੀ? ਉਹਨਾਂ ਨੂੰ ਪਤਾ ਨਹੀਂ ਵੀ ਫੋਨ ਨਹੀਂ ਚਲਾਉਣਾ ਹੈਗਾ?
ਫੋਨ ਜੇ ਲਾ ਲਈਏ ਨਾ, ਡਰਾਈਵਰੀ ਦਾ ਇਹ ਵੀ ਇੱਕ ਹਿੱਸਾ ਬਣ ਕੇ ਰਹਿ ਗਿਆ।
ਅੱਛਾ ਜੀ।
ਜ਼ਿਆਦਾ ਲੋਕ ਜਿਹੜੇ ਆ ਨਾ ਫੋਨ ਦੇ ਉੱਤੇ ਲੱਗੇ ਰਹਿੰਦੇ ਆ, ਪਰ ਜਿੱਦਾਂ ਨਾਲ ਨਾਲ ਡਰਾਈਵਰੀ ਦੇ ਫੋਨ ਸੁਣਨ ਦਾ ਇੱਕ ਹੋਰ ਕਾਰਨ ਆਉਂਦਾ, ਚਲੋ ਲੱਗਾ ਬੰਦਾ, ਚੱਲ ਮਸਤੀ 'ਚ ਗੱਲਾਂ ਕਰਦਾ ਤੁਰਿਆ ਜਾਂਦਾ।
ਸਾਰੇ ਜੋੜ ਲਏ।
ਜੋੜ ਲਏ, ਬਿਲਕੁਲ ਜੋੜ ਲਏ। ਕਿਉਂਕਿ ਸਾਡੇ ਵੀ ਖੁਦ ਕਈ ਐਸੇ ਮਤਲਬ ਗਰੁੱਪ ਵਗੈਰਾ ਬਣੇ ਹੋਏ ਆ ਜਿਹਦੇ 'ਚ ਸਾਰਾ ਸਾਰਾ ਦਿਨ ਗੱਲਾਂ ਗੁੱਲਾਂ ਚੱਲਦੀਆਂ ਰਹਿੰਦੀਆਂ। ਇਹ ਜਿਹੜੇ ਤੁਸੀਂ ਮੈਸੇਜਾਂ ਦੀ ਗੱਲ ਕਰਦੇ ਹੋ, ਮੈਸੇਜ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਡਰਾਈਵਰ ਨੂੰ ਹੁੰਦਾ ਵੀ ਕਿਸੇ ਫਰਮ 'ਚੋਂ ਸੈਕਟਰੀ ਵਗੈਰਾ ਨੇ ਮੈਸੇਜ ਕਰਤਾ ਸਮਾਨ, ਉਹ ਸੈਕਟਰੀ ਵੀ ਉਸੇ ਵੇਲੇ ਜਵਾਬ ਚਾਹੀਦਾ ਹੁੰਦਾ।
ਓਕੇ।
ਤੇ ਸਾਨੂੰ ਵੀ ਹੁੰਦਾ ਵੀ ਦਬਾ ਦਬ ਅਸੀਂ ਕਾਹਲੀ ਦੇ ਨਾਲ ਇਹ ਚੀਜ਼ ਦਾ ਜਵਾਬ ਦੇ ਦਈਏ। ਸੋ ਇਹ ਚੀਜ਼ਾਂ ਬਿਲਕੁਲ ਇਹਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਮੈਸੇਜ ਜਿਹੜਾ ਪਰਿਵਾਰ ਵਾਲੇ ਭੁਗਤਦੇ ਨੇ।
ਖਮਿਆਜਾ ਪਰਿਵਾਰ ਵਾਲੇ
ਹਾਂਜੀ, ਕਿ ਉਹ ਜ਼ਰੂਰੀ ਨਹੀਂ ਕਿ ਅਸੀਂ ਮਤਲਬ ਸਾਡੇ ਨਾਲ ਹੀ ਇਹ ਕੰਮ ਹੋਣਾ, ਕੋਈ ਜੋ ਅੱਗੇ ਗੱਡੀ ਜਾ ਰਹੀ ਹੈ ਉਹਦੇ 'ਚ ਛੋਟੇ ਬੱਚੇ ਹੋ ਸਕਦੇ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ।
ਅੱਗੇ ਗੱਡੀਆਂ ਸੀਗੀਆਂ, ਉਹ ਵੀ ਅੱਗ ਦੇ ਲਪੇਟੇ 'ਚ ਆ ਗਈਆਂ, ਬਹੁਤ ਨੁਕਸਾਨ ਹੋਇਆ ਸੀ।
ਜੀ। ਮੈਨੂੰ ਯਾਦ ਆ ਉਹ ਐਕਸੀਡੈਂਟ ਦਾ ਮੈਨੂੰ।
ਹਾਂ, ਤੇ ਉਹਨੇ ਭਾਜੀ ਬੜੀ ਇਟਲੀ 'ਚ ਤਬਦੀਲੀ ਲੈ ਕੇ ਆਂਦੀ, ਉਹਨਾਂ ਨੇ ਕਾਫੀ ਰੂਲ ਚੇਂਜ ਕੀਤੇ ਇਸ ਫੋਨ ਨੂੰ ਲੈ ਕੇ, ਕਿਉਂਕਿ ਪਹਿਲੇ ਇੱਕ ਬੰਦਾ ਨਾ ਲਾਈਟਾਂ ਤੇ ਜੋ ਖੜਾ ਹੈ, ਲਾਲ ਲਾਈਟ ਤੇ ਫੋਨ ਫੜ ਸਕਦਾ ਸੀ ਹੱਥ 'ਚ ਕੁਝ ਸਾਲ ਪਹਿਲੇ। ਹੁਣ ਅਗਰ ਬੰਦਾ ਖੜਾ ਵੀ ਫੋਨ ਫੜ ਕੇ ਖੜਾ ਹੈ ਨਾ, ਉਹਦਾ ਵੀ ਜੁਰਮਾਨਾ ਕਰ ਦਿੰਦੇ ਨੇ। ਸੋ ਜਿੱਦਾਂ ਜਿੱਦਾਂ ਇਨਸਾਨ ਗਲਤੀਆਂ ਕਰਦਾ ਜਾਂਦਾ ਹੈ, ਉੱਦਾਂ ਉੱਦਾਂ ਰੂਲ ਸਖਤ ਹੋਈ ਜਾਂਦੇ ਨੇ।
ਬਿਲਕੁਲ ਜੀ, ਸਾਨੂੰ ਇਹਦਾ ਬਿਲਕੁਲ ਖਿਆਲ ਰੱਖਣਾ ਚਾਹੀਦਾ ਮੈਸੇਜ ਵਗੈਰਾ ਕਰਨ ਦਾ।
ਫਿਰ ਰੋਕ ਕੇ ਕਰ ਲਓ ਕਿਤੇ।
ਉਹ ਕਾਹਲੀ ਇੰਨੀ ਕੁ ਹੋ ਜਾਂਦੀ ਹੈ ਜੀ।
ਨਾਲ ਉੱਦਾਂ ਵੀ ਤੁਸੀਂ ਭਾਜੀ ਹਰ 4.5 ਘੰਟੇ ਬਾਅਦ ਰੁਕਣਾ ਹੀ ਹੁੰਦਾ, ਕਿੰਨੀ ਕੁ ਬੰਦਾ ਕਰ, ਹਨਾ, ਮੰਨ ਲਓ ਇਹ ਤਾਂ ਗੱਲ ਮੰਨਣ ਵਾਲੀ ਵੀ 4.5 ਘੰਟੇ ਬਾਅਦ ਰੁਕਣਾ ਹੀ ਰੁਕਣਾ, ਤੁਸੀਂ ਉੱਥੇ ਕਰ ਲਓ ਜੋ ਕਰਨਾ।
ਹਾਂਜੀ, ਹਾਂਜੀ, ਇਹ ਬਿਲਕੁਲ ਗੱਲ ਸਹੀ ਹੈ ਜੀ ਤੁਹਾਡੀ।
ਸੋ ਜਿਨ੍ਹਾਂ ਨੇ ਕਾਰੋਬਾਰ ਸ਼ੁਰੂ ਕਰਨਾ ਆ, ਉਹ ਪਹਿਲੇ ਆਪ ਟਰੱਕ ਚਲਾ ਕੇ ਦੇਖਣ, ਆਪਣਾ ਐਕਸਪੀਰੀਅੰਸ ਕਰਨ ਤੇ ਫੇਰ ਇਸ ਲਾਈਨ 'ਚ ਆਉਣ ਉੱਥੇ।
ਬਿਲਕੁਲ। ਹਾਂਜੀ।
ਹਨਾ ਭਾਜੀ, ਬਹੁਤ ਸੋਹਣਾ ਲੱਗਾ। ਅਗਲੀ ਵਾਰੀ ਤੁਹਾਡੇ ਨਾਲ ਫਿਰ ਟਰੱਕ ਨੂੰ ਲੈ ਕੇ ਹੋਰ ਗੱਲਾਂ ਕਰਾਂਗੇ। ਅੱਜ ਥੋੜ੍ਹੇ ਸਵਾਲ ਨੇ ਪਰ ਸੋਹਣੇ ਸੋਹਣੇ ਜਵਾਬ ਨੇ। ਇਹੀ ਕਹਿ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ